ਮੇਰੀ ਪਤਨੀ ਦਾ ਇੱਕ ਪੈਰ ਨਹੀਂ ਸੀ, ਪਰ ਉਹ ਬਹੁਤ ਅਮੀਰ ਘਰਾਣੇ ਤੋਂ ਸੀ। ਇਸ ਕਰਕੇ ਮੈਂ ਉਸ ਨਾਲ ਵਿਆਹ ਕਰ ਲਿਆ। ਉਸ ਨੇ ਨਕਲੀ ਪੈਰ ਲਾਇਆ ਹੋਇਆ ਸੀ। ਅਸੀਂ ਦੋਵੇਂ ਘਰ ਵਿੱਚ ਇਕੱਲੇ ਹੀ ਰਹਿੰਦੇ ਸੀ ਤਾਂ ਹਰ ਰਾਤ ਮੈਨੂੰ ਛੱਤ ਤੋਂ ਅਜੀਬ-ਅਜੀਬ ਆਵਾਜ਼ਾਂ ਸੁਣਦੀਆਂ ਅਤੇ ਮੇਰੀ ਪਤਨੀ ਬਿਸਤਰੇ ਤੋਂ ਗਾਇਬ ਹੋ ਜਾਂਦੀ ਸੀ ਅਤੇ ਉਸ ਦਾ ਨਕਲੀ ਪੈਰ ਕਮਰੇ ਵਿੱਚ ਹੀ ਪਿਆ ਰਹਿੰਦਾ ਸੀ। ਇੱਕ ਦਿਨ ਮੈਂ ਛੱਤ ਤੇ ਜਾ ਕੇ ਦੇਖਿਆ ਤਾਂ ਮੇਰੀ ਜਾਨ ਹੀ ਨਿਕਲ ਗਈ, ਕਿਉਂਕਿ ਉੱਥੇ ਮੇਰੀ ਪਤਨੀ ਨੇ ਇੱਕ ਬਹੁਤ ਵੱਡਾ। ਮੇਰੀ ਵਿਆਹ ਦੀ ਉਮਰ ਹੋ ਚੁੱਕੀ ਸੀ। ਜਦੋਂ ਮੈਨੂੰ ਲੜਕੀ ਦੀ ਫੋਟੋ ਦਿਖਾਈ ਗਈ ਤਾਂ ਮੈਂ ਬਹੁਤ ਖੁਸ਼ ਹੋਇਆ। ਮੇਰੇ ਦਿਲ ਵਿੱਚ ਬਹੁਤ ਸਾਰੇ ਜਜ਼ਬਾਤ ਸੀ, ਪਰ ਜਦੋਂ ਮੈਨੂੰ ਪਤਾ ਲੱਗਾ ਕਿ ਉਸ ਦੇ ਪਿੰਡ ਵਿੱਚ ਕੁਝ ਗੜਬੜ ਹੈ ਤਾਂ ਮੇਰੇ ਹੋਸ਼ ਉੱਡ ਗਏ। ਨਾ ਸਿਰਫ਼ ਇਹੀ, ਸਗੋਂ ਉਹ ਤਾਂ ਇੱਕ ਨਕਲੀ ਪੈਰ ਦੀ ਵਰਤੋਂ ਵੀ ਕਰਦੀ ਸੀ। ਮੈਂ ਵਿਆਹ ਕਰਵਾਉਣ ਵਾਲੀ ਤੇ ਗੁੱਸੇ ਹੋ ਗਿਆ। ਮੈਂ ਉਸ ਨੂੰ ਕਿਹਾ ਕਿ ਮੇਰੇ ਤੇ ਕਿਹੜੇ ਮਾੜੇ ਦਿਨ ਆਏ ਹਨ ਕਿ ਮੈਂ ਬਿਨਾਂ ਪੈਰ ਵਾਲੀ ਲੜਕੀ ਨਾਲ ਵਿਆਹ ਕਰਵਾਵਾਂ। ਮੈਂ ਚੰਗਾ ਭਲਾ ਸੋਹਣਾ ਜਵਾਨ ਹਾਂ, ਮੇਰੇ ਵਿੱਚ ਕੋਈ ਕਮੀ ਨਹੀਂ, ਫਿਰ ਮੈਂ ਅਜਿਹਾ ਕੌੜਾ ਘੁੱਟ ਅੱਖਾਂ ਬੰਦ ਕਰਕੇ ਕਿਵੇਂ ਪੀ ਜਾਵਾਂ। ਮੇਰੇ ਰਿਸ਼ਤੇਦਾਰਾਂ ਨੇ ਵੀ ਮੈਨੂੰ ਸਮਝਾਇਆ ਕਿ ਭਾਵੇਂ ਇਸ ਲੜਕੀ ਦੇ ਇੱਕ ਪੈਰ ਵਿੱਚ ਕਮੀ ਹੈ, ਪਰ ਇਹ ਲੜਕੀ ਬਹੁਤ ਅਮੀਰ ਘਰਾਣੇ ਦੀ ਹੈ। ਉਸ ਨੂੰ ਆਪਣੀ ਇਸ ਕਮੀ ਦਾ ਅਹਿਸਾਸ ਹੈ, ਇਸੇ ਕਰਕੇ ਉਹ ਇੱਕ ਮਿਡਲ ਕਲਾਸ ਮੁੰਡੇ ਨਾਲ ਵਿਆਹ ਕਰਨਾ ਚਾਹੁੰਦੀ ਹੈ। ਜੇ ਇਸ ਦਾ ਪੈਰ ਵੀ ਠੀਕ ਹੁੰਦਾ ਤਾਂ ਤੂੰ ਉਸ ਦੇ ਵਿਆਹ ਤੱਕ ਵੀ ਨਹੀਂ ਪਹੁੰਚ ਸਕਦਾ। ਇਹ ਗੱਲ ਮੇਰੇ ਦਿਲ ਤੇ ਲੱਗੀ ਅਤੇ ਮੈਂ ਉਸ ਲੜਕੀ ਨਾਲ ਵਿਆਹ ਕਰਨ ਲਈ ਹਾਂ ਕਰ ਦਿੱਤੀ। ਉਸ ਦਾ ਨਾਂ ਅੰਜਨਾ ਸੀ। ਉਹ ਸੱਚਮੁੱਚ ਬਹੁਤ ਸੋਹਣੀ ਲੜਕੀ ਸੀ। ਉਸ ਦਾ ਇੱਕ ਬਹੁਤ ਵੱਡਾ ਘਰ ਸੀ ਅਤੇ ਉਸ ਘਰ ਵਿੱਚ ਉਹ ਬਿਲਕੁਲ ਇਕੱਲੀ ਰਹਿੰਦੀ ਸੀ। ਖੈਰ, ਮੇਰਾ ਉਸ ਨਾਲ ਵਿਆਹ ਹੋ ਗਿਆ, ਪਰ ਜਿਵੇਂ ਹੀ ਰਾਤ ਨੂੰ ਮੈਂ ਉਸ ਦੇ ਕੋਲ ਗਿਆ ਤਾਂ ਉਸ ਨੇ ਮੈਨੂੰ ਆਪਣੇ ਕੋਲ ਬੈਠਣ ਤੋਂ ਵੀ ਮਨ੍ਹਾ ਕਰ ਦਿੱਤਾ ਅਤੇ ਕਿਹਾ, ਮੈਂ ਕਸਮ ਖਾਧੀ ਹੈ ਕਿ ਮੈਂ ਇੱਕ ਮਹੀਨੇ ਤੱਕ ਤੁਹਾਡੇ ਨਾਲ ਨਹੀਂ ਰਹਿ ਸਕਦੀ, ਕਿਉਂਕਿ ਮੈਂ ਮਾਲਕ ਤੋਂ ਇੱਕ ਮੰਨਤ ਮੰਗੀ ਸੀ ਕਿ ਜੇ ਮੈਨੂੰ ਮੇਰੀ ਪਸੰਦ ਦਾ ਪਤੀ ਮਿਲੇ ਤਾਂ ਮੈਂ ਇੱਕ ਮਹੀਨੇ ਤੱਕ ਲਗਾਤਾਰ ਉਪਵਾਸ ਕਰਾਂਗੀ ਅਤੇ ਇੱਕ ਮਹੀਨੇ ਤੱਕ ਆਪਣੇ ਪਤੀ ਨਾਲ ਵੀ ਨਹੀਂ ਰਹਾਂਗੀ। ਮੈਂ ਉਸ ਦੀ ਅਜਿਹੀ ਅਜੀਬ ਸ਼ਰਤ ਤੇ ਹੈਰਾਨ ਸੀ, ਪਰ ਮੈਂ ਕੀ ਕਰਦਾ, ਮੈਂ ਠਹਿਰਿਆ ਸਿੱਧਾ ਸਾਦਾ ਅਨਪੜ੍ਹ ਇਨਸਾਨ। ਇਸ ਲਈ ਮੈਂ ਉਸ ਦੀ ਇਸ ਸ਼ਰਤ ਨੂੰ ਮੰਨਣ ਲਈ ਰਾਜ਼ੀ ਹੋ ਗਿਆ। ਫਿਰ ਉਹ ਬੋਲੀ ਕਿ ਅਸੀਂ ਇਸ ਘਰ ਵਿੱਚ ਹੀ ਰਹਾਂਗੇ, ਕਿਉਂਕਿ ਜੇ ਅਸੀਂ ਇੱਥੇ ਨਾ ਰਹੇ ਤਾਂ ਫਿਰ ਇੱਥੇ ਕੌਣ ਰਹੇਗਾ ਅਤੇ ਇਸ ਘਰ ਨੂੰ ਸੰਭਾਲਣ ਵਾਲਾ ਮੇਰਾ ਕੋਈ ਹੋਰ ਨਹੀਂ ਹੈ। ਮੈਂ ਕਿਹਾ, ਮੈਂ ਹਾਂ ਨਾ, ਮੈਂ ਸੰਭਾਲ ਲਵਾਂਗਾ ਇਸ ਘਰ ਨੂੰ। ਹੁਣ ਉਹ ਘਰ ਵੀ ਮੇਰਾ ਸੀ ਅਤੇ ਅੰਜਨਾ ਦੀ ਸਾਰੀ ਦੌਲਤ ਵੀ ਮੇਰੀ ਸੀ ਅਤੇ ਅੰਜਨਾ ਨੂੰ ਇਸ ਨਾਲ ਕੋਈ ਮਤਲਬ ਨਹੀਂ ਸੀ। ਮੈਂ ਇਸ ਗੱਲ ਤੇ ਖੁਸ਼ ਸੀ ਕਿ ਮੇਰੀ ਪਤਨੀ ਦੇ ਨਾਲ ਮੈਨੂੰ ਦੌਲਤ ਅਤੇ ਘਰ ਵੀ ਮਿਲ ਗਿਆ, ਪਰ ਇਸ ਦਾ ਮਤਲਬ ਇਹ ਨਹੀਂ ਸੀ ਕਿ ਮੈਂ ਉਸ ਨਾਲ ਮੁਹੱਬਤ ਨਹੀਂ ਕਰਦਾ ਸੀ, ਕਿਉਂਕਿ ਉਹ ਇੰਨੀ ਪਿਆਰੀ ਸੀ ਕਿ ਉਸ ਨਾਲ ਕੋਈ ਵੀ ਮੁਹੱਬਤ ਕਰ ਸਕਦਾ ਹੈ।
ਮੈਂ ਉਸ ਨੂੰ ਪਾ ਕੇ ਬਹੁਤ ਖੁਸ਼ ਸੀ। ਖੈਰ, ਵਕਤ ਲੰਘਦਾ ਗਿਆ, ਪਰ ਕੁਝ ਦਿਨਾਂ ਬਾਅਦ ਉਸ ਘਰ ਵਿੱਚ ਇੱਕ ਅਜੀਬ ਜਿਹੀ ਹਰਕਤ ਹੋਣ ਲੱਗੀ। ਮੈਨੂੰ ਇਸ ਬਾਰੇ ਕੋਈ ਅੰਦਾਜ਼ਾ ਨਹੀਂ ਸੀ ਅਤੇ ਇਹ ਕੋਈ ਛੋਟੀ ਗੱਲ ਨਹੀਂ ਸੀ। ਮੈਨੂੰ ਰਾਤ ਨੂੰ ਆਪਣੇ ਕਮਰੇ ਦੀ ਛੱਤ ਤੋਂ ਅਜੀਬ ਤਰ੍ਹਾਂ ਦੀ ਆਵਾਜ਼ ਸੁਣਦੀ, ਜਿਵੇਂ ਉੱਥੇ ਕੋਈ ਹੋਵੇ। ਇੱਕ ਵਾਰ ਮੈਂ ਜਾਂਚ ਕਰਨ ਲਈ ਉੱਪਰ ਚਲਾ ਗਿਆ। ਮੈਨੂੰ ਲੱਗਾ ਕਿ ਕੋਈ ਚੋਰ ਹੋਵੇਗਾ, ਪਰ ਅਜਿਹਾ ਕੁਝ ਵੀ ਨਹੀਂ ਸੀ। ਉੱਪਰ ਬਹੁਤ ਜ਼ਿਆਦਾ ਹਨੇਰਾ ਸੀ। ਅੰਜਨਾ ਨੇ ਕਿਹਾ ਕਿ ਛੱਤ 'ਤੇ ਕਈ ਸਾਲਾਂ ਤੋਂ ਕੋਈ ਨਹੀਂ ਗਿਆ ਅਤੇ ਛੱਤ ਦੀ ਕਿਸੇ ਨੇ ਦੇਖਭਾਲ ਵੀ ਨਹੀਂ ਕੀਤੀ। ਕਿਉਂਕਿ ਮੈਂ ਆਪਣੇ ਪੈਰ ਕਰਕੇ ਉੱਪਰ ਨਹੀਂ ਚੜ੍ਹ ਸਕਦੀ, ਇਸੇ ਕਰਕੇ ਮੈਂ ਉੱਥੇ ਦਾ ਕੰਮ ਵੀ ਨਹੀਂ ਕਰਵਾਇਆ। ਮੈਂ ਉਸ ਨੂੰ ਕਿਹਾ ਕਿ ਮੈਨੂੰ ਵੀ ਛੱਤ 'ਤੇ ਨਹੀਂ ਜਾਣਾ, ਕਿਉਂਕਿ ਜੇ ਤੁਸੀਂ ਉੱਪਰ ਨਹੀਂ ਜਾ ਸਕਦੇ ਤਾਂ ਮੈਂ ਵੀ ਉੱਪਰ ਨਹੀਂ ਜਾਵਾਂਗਾ। ਇਸ ਲਈ ਉੱਥੇ ਦਾ ਕੰਮ ਕਰਵਾਉਣ ਦੀ ਲੋੜ ਨਹੀਂ। ਵੈਸੇ ਵੀ ਬੇਕਾਰ ਵਿੱਚ ਖਰਚ ਕਿਉਂ ਕੀਤਾ ਜਾਵੇ। ਪਰ ਕੋਈ ਨਾ ਕੋਈ ਗੜਬੜ ਜ਼ਰੂਰ ਸੀ। ਅੱਜ ਵੀ ਮੈਨੂੰ ਰਾਤ ਨੂੰ ਆਵਾਜ਼ ਸੁਣੀ ਅਤੇ ਮੈਂ ਜਾਗ ਗਿਆ। ਪਰ ਜਦੋਂ ਮੈਂ ਆਪਣੇ ਨਾਲ ਵਾਲੇ ਬਿਸਤਰੇ 'ਤੇ ਦੇਖਿਆ ਤਾਂ ਮੇਰੀ ਜਾਨ ਨਿਕਲ ਗਈ। ਮੈਂ ਦੇਖਿਆ ਕਿ ਮੇਰੀ ਪਤਨੀ ਦਾ ਉਹ ਨਕਲੀ ਪੈਰ ਬਿਸਤਰੇ ਦੇ ਹੇਠਾਂ ਪਿਆ ਸੀ ਅਤੇ ਮੇਰੀ ਪਤਨੀ ਕਮਰੇ ਤੋਂ ਗਾਇਬ ਸੀ। ਉਹ ਨਕਲੀ ਪੈਰ ਦੀ ਵਰਤੋਂ ਸਾਰਾ ਦਿਨ ਕਰਦੀ ਸੀ, ਪਰ ਰਾਤ ਨੂੰ ਸੌਂਦੇ ਸਮੇਂ ਉਤਾਰ ਦਿੰਦੀ ਸੀ ਅਤੇ ਉਹ ਉਸ ਤੋਂ ਬਿਨਾਂ ਕਿਤੇ ਜਾ ਨਹੀਂ ਸਕਦੀ ਸੀ। ਮੈਂ ਸੋਚ ਵਿੱਚ ਪੈ ਗਿਆ ਕਿ ਉਹ ਤਾਂ ਵ੍ਹੀਲਚੇਅਰ ਦੀ ਵੀ ਵਰਤੋਂ ਨਹੀਂ ਕਰਦੀ ਸੀ, ਬਸ ਇਸ ਨਕਲੀ ਪੈਰ ਦੇ ਸਹਾਰੇ ਹੀ ਉਹ ਥੋੜ੍ਹਾ ਬਹੁਤਾ ਤੁਰ ਸਕਦੀ ਸੀ। ਭਾਵੇਂ ਉਸ ਨੂੰ ਤੁਰਨ ਵਿੱਚ ਥੋੜ੍ਹਾ ਸਮਾਂ ਲੱਗਦਾ ਸੀ, ਪਰ ਵ੍ਹੀਲਚੇਅਰ 'ਤੇ ਬੈਠਣਾ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ। ਉਸ ਦਾ ਕਹਿਣਾ ਸੀ ਕਿ ਮੈਨੂੰ ਵ੍ਹੀਲਚੇਅਰ 'ਤੇ ਬੈਠਣ ਨਾਲ ਨਫ਼ਰਤ ਹੈ। ਉਹ ਉਸ ਨੂੰ ਬਿਲਕੁਲ ਵੀ ਵਰਤਦੀ ਨਹੀਂ ਸੀ। ਪਰ ਇਹ ਕੀ, ਨਕਲੀ ਪੈਰ ਤਾਂ ਇੱਥੇ ਹੀ ਪਿਆ ਹੈ, ਤਾਂ ਫਿਰ ਉਹ ਕਿਤੇ ਕਿਵੇਂ ਜਾ ਸਕਦੀ ਹੈ? ਜਦੋਂ ਤੋਂ ਸਾਡਾ ਵਿਆਹ ਹੋਇਆ ਸੀ, ਮੇਰੀ ਪਤਨੀ ਨੇ ਮੈਨੂੰ ਕਿਸੇ ਨਾਲ ਵੀ ਨਹੀਂ ਮਿਲਵਾਇਆ ਸੀ। ਹਾਲਾਂਕਿ ਮੈਨੂੰ ਕਿਹਾ ਗਿਆ ਸੀ ਕਿ ਉਸ ਦਾ ਇੱਕ ਵੱਡਾ ਕਾਰੋਬਾਰ ਹੈ, ਜਿਸ ਨੂੰ ਬਹੁਤ ਸਾਰੇ ਲੋਕ ਮਿਲ ਕੇ ਚਲਾਉਂਦੇ ਹਨ। ਉਸਨੇ ਬਸ ਮੈਨੂੰ ਘਰ ਦੀ ਜ਼ਿੰਮੇਵਾਰੀ ਦਿੱਤੀ ਸੀ, ਪਰ ਕਾਰੋਬਾਰ ਬਾਰੇ ਕੁਝ ਨਹੀਂ ਦੱਸਿਆ ਸੀ। ਘਰ ਵਿੱਚ ਪੈਸੇ ਆ ਤਾਂ ਰਹੇ ਸੀ, ਪਰ ਕਿੱਥੋਂ ਆ ਰਹੇ ਸੀ, ਮੈਨੂੰ ਬਿਲਕੁਲ ਨਹੀਂ ਸੀ ਪਤਾ। ਖੈਰ, ਮੈਂ ਹੁਣ ਆਪਣੀ ਪਤਨੀ ਨੂੰ ਲੱਭਣਾ ਚਾਹੁੰਦਾ ਸੀ, ਕਿਉਂਕਿ ਜੇ ਉਹ ਬਿਨਾਂ ਪੈਰ ਦੇ ਕਿਤੇ ਗਈ ਸੀ ਤਾਂ ਇਸ ਦਾ ਮਤਲਬ ਸੀ ਕਿ ਉਹ ਤੁਰ ਸਕਦੀ ਸੀ ਅਤੇ ਉਹ ਡਰਾਮਾ ਕਰ ਰਹੀ ਸੀ। ਨਹੀਂ ਤਾਂ ਇੱਕ ਇਨਸਾਨ ਆਪਣੇ ਪੈਰ ਤੋਂ ਬਿਨਾਂ ਕਿਤੇ ਕਿਵੇਂ ਜਾ ਸਕਦਾ ਹੈ? ਤਾਂ ਫਿਰ ਉਹ ਕਮਰੇ ਤੋਂ ਬਾਹਰ ਕਿਵੇਂ ਗਈ? ਬਾਥਰੂਮ ਦਾ ਦਰਵਾਜ਼ਾ ਖੁੱਲ੍ਹਾ ਸੀ, ਪਰ ਬਾਥਰੂਮ ਵਿੱਚ ਕੋਈ ਨਹੀਂ ਸੀ। ਮੈਂ ਕਮਰੇ ਤੋਂ ਬਾਹਰ ਨਿਕਲ ਗਿਆ ਅਤੇ ਉਸ ਨੂੰ ਲੱਭਣ ਲੱਗਾ, ਪਰ ਫਿਰ ਮੈਨੂੰ ਕਮਰੇ ਵਿੱਚੋਂ ਹੌਲੀ ਜਿਹੀ ਆਵਾਜ਼ ਸੁਣਾਈ ਦਿੱਤੀ। ਜਦੋਂ ਮੈਂ ਵਾਪਸ ਆਇਆ ਤਾਂ ਸਾਹਮਣੇ ਦਾ ਮੰਜ਼ਰ ਦੇਖ ਕੇ ਮੈਂ ਹੈਰਾਨ ਰਹਿ ਗਿਆ, ਕਿਉਂਕਿ ਮੇਰੀ ਪਤਨੀ ਬਿਸਤਰੇ 'ਤੇ ਬੈਠੀ ਸੀ ਅਤੇ ਕੋਈ ਕਿਤਾਬ ਪੜ੍ਹ ਰਹੀ ਸੀ। ਮੈਂ ਕਿਹਾ, "ਹੁਣੇ ਤੂੰ ਕਿੱਥੇ ਗਈ ਸੀ?" ਤਾਂ ਉਹ ਕਹਿਣ ਲੱਗੀ, "ਮੈਂ ਤਾਂ ਕਿਤੇ ਵੀ ਨਹੀਂ ਗਈ।" ਮੈਂ ਕਿਹਾ, "ਮਜ਼ਾਕ ਨਾ ਕਰ, ਮੈਂ ਹੁਣੇ-ਹੁਣੇ ਬਿਸਤਰੇ ਤੋਂ ਤੈਨੂੰ ਲੱਭਣ ਲਈ ਉੱਠਿਆ ਸੀ। ਉਸ ਨੇ ਕਿਹਾ, "ਤੁਹਾਨੂੰ ਅੱਜ ਕੀ ਹੋ ਗਿਆ ਹੈ? ਮੈਨੂੰ ਲੱਗਦਾ ਹੈ ਤੁਸੀਂ ਧਿਆਨ ਨਾਲ ਨਹੀਂ ਦੇਖਿਆ ਹੋਵੇਗਾ।" ਮੈਂ ਆਪਣੀ ਪਤਨੀ ਨਾਲ ਇੰਨੀ ਬਹਿਸ ਨਹੀਂ ਕੀਤੀ ਅਤੇ ਸੋਚਣ ਲੱਗਾ ਕਿ ਜੇ ਉਸ ਨੇ ਝੂਠ ਹੀ ਬੋਲ ਦਿੱਤਾ ਤਾਂ ਇਸ ਦਾ ਮਤਲਬ ਉਹ ਮੇਰੇ ਨਾਲ ਹਮੇਸ਼ਾ ਝੂਠ ਬੋਲਦੀ ਆ ਰਹੀ ਸੀ। ਪਰ ਇੰਨਾ ਸਾਫ਼ ਝੂਠ ਉਹ ਮੇਰੇ ਨਾਲ ਕਿਉਂ ਬੋਲ ਰਹੀ ਸੀ? ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਉਹ ਕਮਰੇ ਵਿੱਚ ਨਹੀਂ ਸੀ, ਤਾਂ ਫਿਰ ਉਹ ਮੇਰੇ ਨਾਲ ਅਜਿਹਾ ਝੂਠ ਕਿਉਂ ਬੋਲ ਰਹੀ ਸੀ? ਜਾਂ ਉਹ ਨਹੀਂ ਸਮਝਦੀ ਸੀ ਕਿ ਉਹ ਇੱਕ ਅਪਾਹਿਜ ਲੜਕੀ ਹੈ, ਜੇ ਉਹ ਇਸ ਤਰ੍ਹਾਂ ਝੂਠ ਬੋਲੇਗੀ ਤਾਂ ਫੜੀ ਜਾਵੇਗੀ? ਅਚਾਨਕ ਮੈਂ ਵੀ ਬਦਲ ਗਿਆ। ਮੈਂ ਕਿਹਾ, "ਸ਼ਾਇਦ ਮੈਨੂੰ ਗਲਤਫ਼ਹਿਮੀ ਹੋ ਗਈ ਹੋਵੇਗੀ। ਅਸਲ ਵਿੱਚ ਤੂੰ ਇੰਨੀ ਪਤਲੀ ਹੈਂ ਕਿ ਬਿਸਤਰੇ ਵਿੱਚ ਹੁੰਦੀ ਵੀ ਨਜ਼ਰ ਨਹੀਂ ਆਉਂਦੀ। ਰਜ਼ਾਈ ਵਿੱਚ ਤਾਂ ਇਨਸਾਨ ਉੱਦਾਂ ਹੀ ਖੋ ਜਾਂਦੀ ਹੈ।" ਮੈਂ ਆਪਣੀ ਗੱਲ 'ਤੇ ਹੱਸਣ ਲੱਗਾ ਅਤੇ ਉਸ ਨੇ ਵੀ ਮੇਰਾ ਸਾਥ ਦਿੱਤਾ। ਉਸ ਤੋਂ ਬਾਅਦ ਮੈਂ ਸ਼ੌਕ ਵਿੱਚ ਸੀ, ਪਰ ਮੈਂ ਸੌਂਦਾ ਨਹੀਂ ਸੀ। ਅਸਲ ਵਿੱਚ ਮੈਨੂੰ ਨੀਂਦ ਨਹੀਂ ਆ ਰਹੀ ਸੀ। ਅਗਲੇ ਦਿਨ ਮੈਨੂੰ ਫਿਰ ਛੱਤ 'ਤੇ ਕਿਸੇ ਦੇ ਤੁਰਨ ਦੀ ਆਵਾਜ਼ ਸੁਣਾਈ ਦਿੱਤੀ ਅਤੇ ਜਦੋਂ ਮੈਂ ਪਲਟ ਕੇ ਦੇਖਿਆ ਤਾਂ ਮੇਰੀ ਪਤਨੀ ਕਮਰੇ ਵਿੱਚ ਨਹੀਂ ਸੀ। ਪਰ ਅੱਜ ਮੈਂ ਸੌਣ ਦਾ ਨਾਟਕ ਕਰਦਾ ਰਿਹਾ ਕਿਉਂਕਿ ਮੈਨੂੰ ਕੱਲ੍ਹ ਉਸ ਰਾਜ਼ ਤੋਂ ਪਰਦਾ ਉਠਾਉਣਾ ਸੀ। ਮੈਂ ਚਾਹੁੰਦਾ ਸੀ ਕਿ ਮੇਰੀ ਪਤਨੀ ਥੋੜ੍ਹੀ ਬੇਫ਼ਿਕਰ ਹੋ ਜਾਵੇ, ਕਿਤੇ ਸਾਵਧਾਨ ਨਾ ਹੋ ਜਾਵੇ, ਕਿਉਂਕਿ ਜੇ ਉਹ ਇੰਨਾ ਵੱਡਾ ਖੇਡ ਖੇਡ ਰਹੀ ਸੀ ਤਾਂ ਇਸ ਦਾ ਮਤਲਬ ਸੀ ਕਿ ਉਹ ਕੋਈ ਸਧਾਰਨ ਇਨਸਾਨ ਨਹੀਂ ਸੀ, ਉਹ ਬਹੁਤ ਚਲਾਕ ਔਰਤ ਸੀ। ਅੱਜ ਫਿਰ ਆਵਾਜ਼ ਸੁਣਾਈ ਦਿੱਤੀ ਅਤੇ ਮੈਂ ਫਿਰ ਪਲਟ ਕੇ ਦੇਖਿਆ ਤਾਂ ਅੱਜ ਵੀ ਉਹ ਬਿਸਤਰੇ 'ਤੇ ਨਹੀਂ ਸੀ। ਉਸ ਦਾ ਨਕਲੀ ਪੈਰ ਵੀ ਉੱਥੇ ਹੀ ਬਿਸਤਰੇ 'ਤੇ ਪਿਆ ਸੀ, ਜਿਸ ਨੂੰ ਅੱਜ ਵੀ ਉਸ ਨੇ ਕੱਪੜਿਆਂ ਨਾਲ ਢੱਕਿਆ ਹੋਇਆ ਸੀ। ਪਰ ਅੱਜ ਮੈਂ ਹੱਥ ਵਿੱਚ ਟਾਰਚ ਲੈ ਕੇ ਛੱਤ ਵੱਲ ਚੱਲ ਪਿਆ। ਮੇਰੀ ਪਤਨੀ ਨੇ ਤਾਂ ਕਿਹਾ ਸੀ ਕਿ ਛੱਤ 'ਤੇ ਕਈ ਸਾਲਾਂ ਤੋਂ ਕੋਈ ਨਹੀਂ ਗਿਆ ਅਤੇ ਉੱਥੇ ਬਹੁਤ ਗੰਦਗੀ ਹੈ, ਪਰ ਅਜਿਹਾ ਕੁਝ ਵੀ ਨਹੀਂ ਸੀ। ਮੈਂ ਦਰਵਾਜ਼ਾ ਬਹੁਤ ਹੌਲੀ ਨਾਲ ਖੋਲ੍ਹਿਆ ਅਤੇ ਦੇਖਿਆ ਤਾਂ ਮਹਿਸੂਸ ਹੋਇਆ ਕਿ ਜਿਵੇਂ ਇੱਥੇ ਕੋਈ ਆਉਂਦਾ ਜਾਂਦਾ ਹੈ ਅਤੇ ਇਸ ਨੂੰ ਸਾਫ਼ ਵੀ ਕੀਤਾ ਜਾਂਦਾ ਹੈ। ਜਦੋਂ ਉਹ ਮੇਰੇ ਨਾਲ ਇੰਨਾ ਝੂਠ ਬੋਲ ਰਹੀ ਸੀ ਤਾਂ ਇੱਕ ਹੋਰ ਝੂਠ ਵੀ ਬੋਲ ਸਕਦੀ ਸੀ। ਮੈਂ ਉੱਪਰ ਗਿਆ ਤਾਂ ਮੇਰਾ ਦਿਲ ਬੈਠ ਗਿਆ ਕਿਉਂਕਿ ਮੈਨੂੰ ਕਿਸੇ ਮਰਦ ਦੀ ਆਵਾਜ਼ ਸੁਣਾਈ ਦਿੱਤੀ। ਕੀ ਮੇਰੀ ਪਤਨੀ ਮੈਨੂੰ ਧੋਖਾ ਦੇ ਰਹੀ ਸੀ? ਕੀ ਉਹ ਕਿਸੇ ਹੋਰ ਮਰਦ ਨਾਲ ਛੱਤ 'ਤੇ ਮੌਜੂਦ ਸੀ ਅਤੇ ਮੈਨੂੰ ਇੰਨਾ ਵੱਡਾ ਧੋਖਾ ਦੇ ਕੇ ਮੇਰੇ ਨਾਲ ਬੇਵਫ਼ਾਈ ਕਰ ਰਹੀ ਸੀ? ਪਰ ਕਿਉਂ? ਮੈਂ ਤਾਂ ਉਸ ਦੀ ਕਮੀ ਹੋਣ ਦੇ ਬਾਵਜੂਦ ਵੀ ਉਸ ਨਾਲ ਵਿਆਹ ਕਰਵਾ ਲਿਆ। ਮੇਰੀ ਕੀ ਗਲਤੀ ਸੀ? ਮੈਂ ਉੱਪਰ ਗਿਆ ਤਾਂ ਸਭ ਕੁਝ ਸਾਫ਼ ਸੀ ਅਤੇ ਲਾਈਟ ਵੀ ਚਾਲੂ ਸੀ। ਉੱਪਰ ਇੱਕ ਕਮਰਾ ਵੀ ਬਣਾਇਆ ਗਿਆ ਸੀ। ਮੇਰਾ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਅਜਿਹਾ ਮੰਜ਼ਰ ਨਹੀਂ ਦੇਖਣਾ ਚਾਹੁੰਦਾ ਸੀ ਜਿਸ ਨੂੰ ਮੈਂ ਕਦੇ ਵੀ ਨਾ ਭੁੱਲ ਸਕਾਂ। ਪਰ ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਅਜਿਹਾ ਮੰਜ਼ਰ ਮੇਰਾ ਇੰਤਜ਼ਾਰ ਕਰ ਰਿਹਾ ਸੀ। ਉਸ ਕਮਰੇ ਵਿੱਚ ਇੱਕ ਮਰਦ ਬੈਠਾ ਸੀ ਜੋ ਕੰਪਿਊਟਰ 'ਤੇ ਕੰਮ ਕਰ ਰਿਹਾ ਸੀ ਅਤੇ ਮੇਰੀ ਪਤਨੀ ਉਸ ਦੇ ਕੋਲ ਬੈਠੀ ਸੀ। ਮੇਰੀ ਪਤਨੀ ਦਾ ਪੈਰ ਬਿਲਕੁਲ ਠੀਕ ਸੀ। ਉਸ ਦਾ ਪੈਰ ਸਹੀ ਸਲਾਮਤ ਸੀ। ਉਹ ਦੋਵੇਂ ਮੈਨੂੰ ਦੇਖ ਕੇ ਹੈਰਾਨ ਹੋ ਗਏ। ਮੈਂ ਉੱਥੋਂ ਵਾਪਸ ਜਾਣ ਲੱਗਾ। ਮੇਰੀ ਪਤਨੀ ਦੌੜਦੀ ਹੋਈ ਮੇਰੇ ਪਿੱਛੇ ਆਈ ਅਤੇ ਉਸ ਨੂੰ ਤੁਰਦੇ ਦੇਖ ਕੇ ਮੈਂ ਰੁਕ ਗਿਆ। ਮੈਂ ਕਿਹਾ, "ਤੂੰ ਮੇਰੇ ਨਾਲ ਏਡਾ ਵੱਡਾ ਖੇਡ ਖੇਡਿਆ?" ਤਾਂ ਉਹ ਕਹਿਣ ਲੱਗੀ, "ਅਸਲ ਵਿੱਚ ਮੈਂ ਇੱਕ ਅਜਿਹਾ ਕੰਮ ਕਰਦੀ ਹਾਂ ਜਿਸ ਬਾਰੇ ਮੈਂ ਕਿਸੇ ਨੂੰ ਕੁਝ ਨਹੀਂ ਦੱਸ ਸਕਦੀ। ਪਰ ਇਹ ਕੰਮ ਮੇਰੇ ਦੇਸ਼ ਲਈ ਬਿਲਕੁਲ ਵੀ ਮਾੜਾ ਨਹੀਂ ਹੈ ਅਤੇ ਨਾ ਹੀ ਇੱਥੇ ਰਹਿਣ ਵਾਲਿਆਂ ਲਈ। ਪਰ ਅਸੀਂ ਇਹ ਗੱਲਾਂ ਕਿਸੇ ਨੂੰ ਦੱਸ ਨਹੀਂ ਸਕਦੇ।" ਮੈਂ ਜਾਣਬੁੱਝ ਕੇ ਇੱਕ ਪੈਰ ਨਾ ਹੋਣ ਦਾ ਡਰਾਮਾ ਕੀਤਾ ਸੀ ਕਿਉਂਕਿ ਅਜਿਹੇ ਕੰਮ ਵਿੱਚ ਸਭ ਦਾ ਖ਼ਤਰਾ ਹੁੰਦਾ ਸੀ। ਕਿਸੇ ਨੂੰ ਮੇਰੇ ਨਾਲ ਵਿਆਹ ਕਰਨ ਦੀ ਇਜਾਜ਼ਤ ਨਹੀਂ ਸੀ। ਮੈਂ ਕੰਟਰੈਕਟ ਸਾਈਨ ਕੀਤਾ ਹੋਇਆ ਸੀ, ਪਰ ਆਪਣੇ ਦਿਲ ਦੇ ਹੱਥੋਂ ਮਜਬੂਰ ਹੋ ਕੇ ਆਪਣੀ ਖ਼ਵਾਹਿਸ਼ ਨੂੰ ਪੂਰਾ ਕਰਨ ਲਈ ਮੈਂ ਤੇਰੇ ਨਾਲ ਵਿਆਹ ਕਰ ਲਿਆ ਅਤੇ ਮੈਂ ਤੈਨੂੰ ਵੀ ਇਸ ਰਾਜ਼ ਤੋਂ ਦੂਰ ਰੱਖਣਾ ਚਾਹੁੰਦੀ ਸੀ ਕਿਉਂਕਿ ਇਹ ਕੰਮ ਬਹੁਤ ਖ਼ਤਰਨਾਕ ਹੈ। ਜੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਮੇਰੀ ਕੋਈ ਕਮਜ਼ੋਰੀ ਹੈ ਤਾਂ ਉਹ ਮੇਰੀ ਕਮਜ਼ੋਰੀ ਦਾ ਫ਼ਾਇਦਾ ਉਠਾਉਣਗੇ। ਇਸ ਤੋਂ ਬਾਅਦ ਮੇਰੀ ਪਤਨੀ ਨੇ ਮੈਨੂੰ ਸਾਰੀ ਗੱਲ ਸਮਝਾ ਦਿੱਤੀ ਅਤੇ ਸੱਚਮੁੱਚ ਮੈਨੂੰ ਆਪਣੀ ਪਤਨੀ 'ਤੇ ਭਰੋਸਾ ਸੀ। ਉਸ ਦਾ ਝੂਠ ਬੋਲਣਾ ਉਸ ਦੀ ਮਜਬੂਰੀ ਸੀ ਕਿਉਂਕਿ ਉਹ ਸਰਕਾਰੀ ਜਾਸੂਸ ਸੀ। ਪਰ ਜਦੋਂ ਮੈਂ ਉਸ ਨੂੰ ਆਪਣੇ ਪੈਰਾਂ 'ਤੇ ਖੜ੍ਹੀ ਦੇਖਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਕਿਹਾ, "ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੇਰੇ ਵਿੱਚ ਕੋਈ ਕਮੀ ਨਹੀਂ ਹੈ, ਪਰ ਤੂੰ ਇਹ ਸਭ ਮੇਰੇ ਤੋਂ ਇੰਨੇ ਦਿਨ ਕਿਵੇਂ ਲੁਕਾਇਆ?" ਉਸ ਨੇ ਕਿਹਾ, "ਸਾਨੂੰ ਭੇਸ ਬਦਲਣਾ ਸਿਖਾਇਆ ਜਾਂਦਾ ਹੈ ਅਤੇ ਜਗ੍ਹਾ-ਜਗ੍ਹਾ ਜਾ ਕੇ ਅਪਰਾਧੀਆਂ 'ਤੇ ਘਾਤ ਲਗਾਉਣਾ ਸਿਖਾਇਆ ਜਾਂਦਾ ਹੈ। ਮੈਂ ਤੁਹਾਨੂੰ ਦੇਖਦੇ ਹੀ ਸਮਝ ਗਈ ਸੀ ਕਿ ਤੁਸੀਂ ਸਿੱਧੇ-ਸਾਦੇ ਇਨਸਾਨ ਹੋ। ਜੇ ਮੈਂ ਤੈਨੂੰ ਹੀ ਬੇਵਕੂਫ਼ ਨਹੀਂ ਬਣਾ ਸਕਦੀ ਤਾਂ ਫਿਰ ਅਪਰਾਧੀ ਨੂੰ ਕਿਵੇਂ ਬਣਾਵਾਂਗੀ?" ਮੈਂ ਉਸ ਦੀ ਇੱਕ ਗੱਲ 'ਤੇ ਹੱਸਣ ਲੱਗਾ ਅਤੇ ਕਿਹਾ, "ਇਸ ਬੇਵਕੂਫ਼ ਨੂੰ ਕਿਤੇ ਛੱਡ ਤਾਂ ਨਹੀਂ ਦੇਵੇਂਗੀ?" ਉਹ ਕਹਿਣ ਲੱਗੀ, "ਨਹੀਂ, ਬਿਲਕੁਲ ਨਹੀਂ, ਪਰ ਸਾਡੀ ਜ਼ਿੰਦਗੀ ਸਧਾਰਨ ਲੋਕਾਂ ਨਾਲੋਂ ਥੋੜ੍ਹੀ ਵੱਖਰੀ ਹੈ।" ਮੈਂ ਉਸ ਨੂੰ ਕਿਹਾ, "ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਹਰ ਤਰ੍ਹਾਂ ਨਾਲ ਤੇਰਾ ਸਾਥ ਦੇਣ ਦੀ ਕੋਸ਼ਿਸ਼ ਕਰਾਂਗਾ।" ਉਸ ਨੇ ਮੈਨੂੰ ਕਿਹਾ, "ਤੁਸੀਂ ਘਰ ਸੰਭਾਲ ਲਵੋ," ਕਿਉਂਕਿ ਉਸ ਦਾ ਕੰਮ ਮੈਂ ਨਹੀਂ ਕਰ ਸਕਦਾ ਸੀ। ਪਰ ਮੈਨੂੰ ਹੁਣ ਆਪਣੀ ਪਤਨੀ 'ਤੇ ਬਹੁਤ ਮਾਣ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।